Channel The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ ਹਾਂ। ਸਾਡੀ ਟੀਮ ਪਹੁੰਚੀ ਹੈ ਜੀ ਬਟਾਲਾ ਤੋਂ ਨੇੜਲੇ ਪਿੰਡ ਸੁਨਈਆ, ਜਿੱਥੇ ਦੱਸ ਦਈਏ River of Life ਚਰਚ ਵੱਲੋਂ ਅੱਜ ਇੱਕ ਵੱਡਾ ਖੂਨਦਾਨ ਕੈਂਪ ਲਗਾਇਆ ਗਿਆ ਹੈ। ਇੱਥੇ ਹਲਕੇ ਦੇ ਐਮਐਲਏ ਸ਼ੈਰੀ ਕਲਸੀ ਪਹੁੰਚੇ ਸਨ, ਜਿਨ੍ਹਾਂ ਨੇ ਇਸ ਖੂਨਦਾਨ ਕੈਂਪ ਦੀ ਤਾਰੀਫ ਕੀਤੀ ਹੈ ਅਤੇ ਕਿਹਾ ਹੈ ਕਿ ਸਭ ਤੋਂ ਵੱਡਾ ਦਾਨ ਖੂਨਦਾਨ ਹੈ। ਉੱਥੇ ਹੀ ਇੱਥੋਂ ਦੇ ਬਿਸ਼ਪ ਜਗਤਾਰ ਜੀ ਸਾਡੇ ਨਾਲ ਮੌਜੂਦ ਸਨ। ਉਹਨਾਂ ਨੇ ਕਿਹਾ ਕਿ ਸਾਡੇ ਵੱਲੋਂ ਸਮੇਂ-ਸਮੇਂ ਤੇ ਇਦਾਂ ਦੇ ਕੈਂਪ ਆਯੋਜਨ ਕੀਤੇ ਜਾਂਦੇ ਰਹੇ ਹਨ ਅਤੇ ਅਸੀਂ ਸਮਾਜ ਭਲਾਈ ਦੇ ਕੰਮ ਕਰਦੇ ਰਹਿੰਦੇ ਹਾਂ। ਫਿਲਹਾਲ ਵੱਡੀ ਗਿਣਤੀ ਵਿੱਚ ਇੱਥੇ ਨੌਜਵਾਨਾਂ ਵੱਲੋਂ ਖੂਨਦਾਨ ਕੀਤਾ ਗਿਆ ਹੈ। ਕੁਝ ਲਾਈਵ ਤਸਵੀਰਾਂ ਵਿਖਾ ਰਹੇ ਹਾਂ, ਵੇਖਦੇ ਰਹੋ channel the R N News.
River of Life church ਦੇ ਵਿੱਚ ਬਿਸ਼ਪ ਸਾਹਿਬ, ਸਾਡੇ ਪਾਸਟਰ ਸਾਹਿਬ ਹੀਰਾ ਜੀ, ਸਾਰਾ ਪਰਿਵਾਰ, ਬੜਾ ਵੱਡਾ ਔਰ ਬਹੁਤ ਵਧੀਆ ਉਪਰਾਲਾ ਹੈ। ਦੇਖੋ, ਅ, ਮੈਂ ਕਹਿ ਸਕਦਾ ਵੀ ਸਭ ਤੋਂ ਵੱਡੀ ਸੇਵਾ ਜਿਹੜੀ ਹੈ ਖੂਨਦਾਨ ਦੀ ਜਿਹੜੀ ਸੇਵਾ ਸਭ ਤੋਂ ਵੱਡੀ ਸੇਵਾ ਹੈ। ਔਰ ਮੈਨੂੰ ਮਾਣ ਵੀ ਹੈ ਵੀ ਜਦੋਂ ਇਹੋ ਜਿਹੇ ਆਗੂ ਐਸੇ ਉਪਰਾਲੇ ਕਰਦੇ ਹੋਣ ਤੇ ਉਹ ਦਿਨ ਦੂਰ ਨਹੀਂ ਜਦੋਂ ਇੱਕ ਸੰਸਾਰ ਦੇ ਵਿੱਚ ਮਾਹੌਲ ਜਿਹੜਾ ਉਹ ਪੋਜ਼ਿਟਿਵਿਟੀ ਵਾਲਾ। ਇਹੋ ਕਹਿਣਾ ਚਾਹੁੰਦਾ ਜੀ, ਜੋ ਸਾਡੇ ਬਜ਼ੁਰਗਾਂ ਦੀ ਦੇਣ ਹੈ, ਜੋ ਇਹਨਾਂ ਦੀ ਸੋਚ ਹੈ, ਇਹਨਾਂ ਦੀ ਸੋਚ ਤੇ ਪਹਿਰਾ ਦਈਏ, ਇਹਨਾਂ ਦੇ ਅਧੀਨ ਕੰਮ ਕਰੀਏ, ਕਿਉਂਕਿ ਇਹਨਾਂ ਦੀਆਂ ਉਮਰਾਂ ਹੰਢੀਆਂ, ਫਿਰ ਰੱਬ ਨੂੰ ਅ, ਜਪਣ ਵਾਲੇ ਨੇ ਔਰ ਰੱਬ ਦਾ ਭੈ ਭੈ ਜਿਹੜਾ ਰੱਬ ਦਾ ਖੌਫ ਰੱਖਦੇ ਨੇ, ਤਾਂ ਜੋ ਕਿ ਜਿਹੜਾ ਰੱਬ ਦਾ ਭੈ ਰੱਖਦਾ ਹੋਵੇ, ਖੌਫ ਰੱਖਦਾ ਹੋਵੇ, ਰੱਬ ਨੂੰ ਹਰ ਸਮੇਂ ਆਪਣੇ ਹਾਜ਼ਰ ਮੰਨਦੇ ਹੋਣ, ਉਹ ਲੋਕ ਕਦੀ ਵੀ ਕਿਸੇ ਨੂੰ ਕੋਈ ਗਲਤ ਮੈਸੇਜ ਸੰਦੇਸ਼ ਨਹੀਂ ਦੇ ਸਕਦੇ। ਸੋ ਮੈਂ ਨੌਜਵਾਨਾਂ ਨੂੰ ਵੀ ਬੇਨਤੀ ਕਰਦਾ, ਇਹਨਾਂ ਦੇ ਅ, ਜਿਹੜੀ ਜੋ ਵੀ ਬਚਨ ਹੁੰਦੇ ਨੇ ਉਹਨਾਂ ਨੂੰ ਪੂਰਾ ਕਰੋ।
ਮੇਰਾ ਨਾਮ ਸਵੀਟੀ ਹੈ ਜੀ ਤੇ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਸਾਰਿਆਂ ਨੂੰ ਸਾਨੂੰ ਖੂਨ ਦਾਨ ਕਰਨਾ ਚਾਹੀਦਾ ਹੈ। ਕਿਸੇ ਦੇ ਜ਼ਿੰਦਗੀ ਦੀ ਸ- ਕੰਮ ਆਉਂਦਾ, ਕਿਸੇ ਦੀ ਲਾਈਫ ਬਦਲ ਬਦਲ ਜਾਂਦੀ, ਬਚ ਜਾਂਦੀ ਹੈ।
ਕਿੰਨੀ ਵਾਰ ਤੁਸੀਂ ਖੂਨਦਾਨ ਕਰ ਚੁੱਕੇ?
ਮੈਂ ਤੀਸਰੀ ਵਾਰੀ ਕਰ ਚੁੱਕੀ। ਕਹਿਣਾ ਚਾਹੁੰਦੀ ਕਿ ਅਠਾਰਾਂ ਸਾਲ ਤੋਂ ਬਾਅਦ ਹਰ ਕੋਈ ਆਪਣਾ ਬਲੱਡ ਡੋਨੇਟ ਕਰ ਸਕਦਾ ਹੈ, ਚਾਹੇ ਲੜਕਾ ਹੈ ਜਾਂ ਲੜਕੀ ਹੈ। ਸਾਰੇ ਸਭ ਨੂੰ ਅੱਗੇ ਆਉਣਾ ਚਾਹੀਦਾ ਸਾਨੂੰ। ਇਸ ਟੀਮ ਬਹੁਤ ਵਧੀਆ ਜੀ, ਸਿਵਲ ਹਸਪੀਟਲ ਅੰਮ੍ਰਿਤਸਰ ਤੋਂ ਮੈਂ ਮੈਂ ਉੱਥੇ ਜੋਬ ਕਰਦੀ ਹਾਂ ਅਤੇ ਉਹ ਮੇਰੀ ਟੀਮ ਆਪਣੀ ਟੀਮ ਹੈ ਜੀ।
ਜਿਸ ਦਿਨ ਦੇ ਲਈ ਅਸੀਂ ਪ੍ਰਭੂ ਦਾ ਧੰਨਵਾਦ ਕਰਦੇ ਹਾਂ। ਪਿਛਲੇ ਚਾਰ ਮਹੀਨੇ ਤੋਂ ਪਹਿਲੇ ਵੀ ਅਸੀਂ ਕੈਂਪ ਲਗਾਇਆ ਸੀ, ਖੂਨਦਾਨ ਕੈਂਪ, ਔਰ ਹਰ ਸਾਡਾ ਉਪਰਾਲਾ ਹੁੰਦਾ ਚਾਰ ਪੰਜ ਮਹੀਨੇ ਬਾਅਦ ਕੋਈ ਨਾ ਕੋਈ ਕੈਂਪ ਲਗਾਇਆ ਜਾਏ ਤਾਂ ਕਿ ਲੋਕਾਂ ਦੇ ਭਲਾ ਹੋ ਸਕੇ। ਤਾਂ ਪ੍ਰਭੂ ਯਿਸੂ ਮਸੀਹ ਨੇ ਪੂਰੀ ਦੁਨੀਆ ਲਈ ਖੂਨ ਦਿੱਤਾ ਆ ਤੇ ਅਸੀਂ ਸਾਰੇ ਹੀ ਉਪਰਾਲਾ ਕਰਦੇ ਵੀ ਸਾਡਾ ਵੀ ਕਿਸੇ ਦੇ ਖੂਨ ਕੰਮ ਆਵੇ ਤੇ ਕਿਸੇ ਦੀ ਜਾਨ ਬਚੇ। ਇਸ ਵੇਲੇ ਅਸੀਂ ਆਪਣੇ ਐਮਐਲਏ ਸ਼ੈਰੀ ਸਾਹਿਬ ਦਾ ਵੀ ਧੰਨਵਾਦ ਕਰਦੇ, ਇੱਥੇ ਪਹੁੰਚੇ ਨੇ ਔਰ ਆ ਕੇ ਇੱਥੇ ਆ ਕੇ ਸਾਡੇ ਪੂਰੇ ਕੈਂਪ ਨੂੰ ਜਿਹੜਾ ਉਹ ਵਧਾਈ ਦਿੱਤੀ ਆ। ਇਸ ਲਈ ਉਹਨਾਂ ਦਾ ਧੰਨਵਾਦ ਕਰਦੇ ਹਾਂ ਔਰ ਸਾਰੇ ਮੀਡੀਆ ਧੰਨਵਾਦ ਕਰਦੇ ਹਾਂ, ਤੁਸੀਂ ਇੱਥੇ ਆਏ ਹੋ। ਪ੍ਰਭੂ ਦਾ ਸੰਗਤ ਨੂੰ ਅਸੀਂ ਹਰ ਸੰਡੇ ਯੂਥ ਨੂੰ ਮੈਸੇਜ ਦਿੰਦੇ ਹਾਂ ਵੀ ਆਪਣੇ ਮਾਂ-ਬਾਪ ਦੀ ਇੱਜ਼ਤ ਕਰੋ, ਜੋ ਤੁਹਾਡੇ ਮਾਂ-ਬਾਪ ਨੇ ਉਹਨਾਂ ਦਾ ਖਿਆਲ ਰੱਖੋ। ਜਿਹੜੇ ਅੱਜ ਕੱਲ੍ਹ ਨੌਜਵਾਨ ਆਪਣੀ ਮਰਜ਼ੀ ਨਾਲ ਅਵਾਰਾ ਫਿਰਦੇ ਨੇ, ਉਹਨਾਂ ਨੂੰ ਰੋਕੀਦਾ ਵੀ ਅਵਾਰਾ ਨਾ ਫਿਰੋ, ਆਪਣੇ ਘਰ ਵਿੱਚ ਰਹੋ। ਮੁਹੱ- ਮੁਹੱਲਿਆਂ ਵਿੱਚ ਜਾਂ ਬਹੁਤ ਜਿਹੜੇ ਲੋਕ ਪੜ੍ਹਦੇ ਨੇ, ਸਟੱਡੀ ਕਰਦੇ ਨੇ, ਉਹਨਾਂ ਨੂੰ ਮੈਸੇਜ ਦੇਈਦਾ, ਅਗਰ ਪੜ੍ਹਨ ਜਾਂਦੇ ਹੋ ਤਾਂ ਪੜ੍ਹਾਈ ਕਰੋ, ਅਵਾਰਾ ਜਾ ਕੇ ਗਲੀਆਂ 'ਚ ਨਾ ਫਿਰੋ, ਚੌਂਕਾਂ 'ਚ ਨਾ ਫਿਰੋ, ਤਾਂ ਕਿ ਤੁਹਾਡੇ ਮਾਂ-ਬਾਪ ਦੀ ਇੱਜ਼ਤ ਬਰਕਰਾਰ ਰਹੇ। ਇਹਦੇ ਵਿੱਚ ਹੀ ਪਰਮੇਸ਼ਰ ਦੀ ਇੱਛਾ ਆ ਕਿ ਅਸੀਂ ਆਪਣੇ ਮਾਂ-ਬਾਪ ਦੇ, ਆਪਣੇ ਸਮਾਜ ਦੀ ਇੱਜ਼ਤ ਰੱਖੀਏ। ਉਹ ਤਾਂ ਹੋਏਗਾ ਜਦੋਂ ਅਸੀਂ ਅਵਾਰਾ ਨਾ ਫਿਰਾਂਗੇ। ਇਹੀ ਅਸੀਂ ਸਿਖਾਉਂਦੇ ਹਾਂ ਨੌਜਵਾਨਾਂ ਨੂੰ।
ਸਭ ਤੋਂ ਪਹਿਲੇ ਮੈਂ ਮੀਡੀਆ ਦਾ ਬੜਾ ਧੰਨਵਾਦੀ ਹਾਂ ਕਿ ਤੁਸੀਂ ਆਪਣਾ ਟਾਈਮ ਕੱਢ ਕੇ ਆਏ ਤੇ ਸਾਡੇ ਐਮਐਲਏ ਜੋ ਹਲਕੇ ਦੇ ਸ਼ੈਰੀ ਕਲਸੀ ਜੀ ਆ, ਉਹ ਸਾਡੇ ਵਿੱਚ ਇਸ ਅ, ਕੈਂਪ ਦੇ ਵਿੱਚ ਪਹੁੰਚੇ ਹੋਏ ਨੇ। ਸੋ ਅੱਜ ਇਹ ਖੂਨਦਾਨ ਕੈਂਪ ਜਿਹੜਾ ਵਾ, ਇਹ ਲੋਕ ਭਲਾਈ ਦੇ ਲਈ ਹੈ। ਜਿਵੇਂ ਕਿ ਹਸਪਤਾਲਾਂ ਦੇ ਵਿੱਚ ਬੜੇ ਮਰੀਜ਼ ਹੁੰਦੇ ਆ, ਕਈ ਵਾਰੀ ਉਹ ਖੂਨ ਤੋਂ ਅ, ਉਹਨਾਂ ਨੂੰ ਜ਼ਰੂਰਤ ਹੁੰਦੀ ਹੈ ਤੇ ਉਹ ਖੂਨ ਦੇ ਕਾਰਨ ਕਈਆਂ ਦੀ ਤੇ ਮੌਤ ਹੋ ਜਾਂਦੀ। ਪਰ ਜਦੋਂ ਅਸੀਂ ਇਹ ਉਪਰਾਲਾ ਕਰਦੇ ਹਾਂ ਕਿ ਖੂ- ਖੂਨ ਜਿਹੜਾ ਵਾ ਲੈ ਕੇ ਤੇ ਉਹਨਾਂ ਨੂੰ ਸਪਲਾਈ ਕੀਤਾ ਜਾਏ ਤਾਂ ਕਿ ਉਹਨਾਂ ਦੀ ਜਾਨ ਬਚ ਜਾਵੇ, ਤੋ ਇਹ ਸਾਡਾ ਕੰਮ ਹੈ ਲੋਕ ਭਲਾਈ ਦਾ, ਜਿਹੜਾ ਸਦਾ ਸਾਨੂੰ ਕਰਦੇ ਰਹਿਣਾ ਚਾਹੀਦਾ ਹੈ। ਸਰ, ਬਾਈ ਤੇਈ ਲੋਕਾਂ ਨੇ, ਅ, ਪੱਚੀ ਲੋਕਾਂ ਨੇ ਮੇਰਾ ਖਿਆਲ ਅ, ਹੁਣ ਤੱਕ ਖੂਨਦਾਨ ਦੇ ਚੁੱਕੇ ਆ। ਹਾਂਜੀ, ਤੇ ਬਹੁਤ ਅੱਛੇ ਸਰ, ਬਹੁਤ ਅੱਛੇ।
ਡਾਕਟਰ ਦੇ ਕਿੱਦਾਂ ਦੇ ਪ੍ਰਬੰਧ?
ਅੰਮ੍ਰਿਤਸਰ ਤੋਂ ਟੀਮ ਆਈ ਹੈ ਤੇ ਬਹੁਤ ਵਧੀਆ ਡੀਲ ਕਰ ਰਹੇ ਨੇ ਔਰ ਕਈ ਵਾਰੀ ਕਹਿ ਰਹੇ ਆ ਕਿ ਹਸਪਤਾਲਾਂ 'ਚ ਜਦੋਂ ਜਾਈਦਾ ਤੇ ਉੱਥੇ ਤੇ ਫਟਾਫਟ ਬਸ ਉਹ ਅ, ਖੂਨ ਕੱਢਦੇ ਆ ਤੇ ਫਿਰ ਭੇਜ ਦਿੰਦੇ ਆ, ਪਰ ਇੱਥੇ ਉਹਨਾਂ ਨੇ ਬੜੇ ਢੰਗ ਦੇ ਨਾਲ ਉਹਨਾਂ ਨੂੰ ਅ, ਰੱਖਦੇ ਆ। ਫਿਰ ਦਸ ਮਿੰਟ ਕਹਿੰਦੇ ਆ ਕਿ ਲੇਟੇ ਰਹੋ ਔਰ ਬੜੇ ਵਧੀਆ ਢੰਗ ਨਾਲ ਸੂਈ ਜਿਹੜੀ ਉਹਨਾਂ ਨੂੰ ਲਾਉਂਦੇ ਆ। ਬਹੁਤ ਅੱਛਾ ਸਰ।